Tapa ਫੋਟੋਗ੍ਰਾਫਰ ਐਸੋਸੀਏਸ਼ਨ ਦੇ ਅਹੁਦੇਦਾਰ ਮੈਂਬਰ।
ਪੱਪੀ ਤੋਂ ਕਿੱਥੋਂ ਹੋ ਜੂ ਰਿਕਵਰ?
ਤਾਂ ਤੁਹਾਨੂੰ ਬਾਬਾ ਮੜ ਜੀ ਦਾ ਪਹਿਲਾਂ ਵਿਊ ਦਿਖਾ ਰਹੇ ਹਾਂ, ਸੁਖ ਸ਼ਾਂਤੀ ਬਖਸ਼ੇ। ਐਗਜੀਬਿਸ਼ਨ ਤੇ ਜਾ ਰਹੇ ਹਾਂ ਅਸੀਂ। ਮੇਰੇ ਨਾਲ ਨੇ Vishwajit Kumar, Pix studio, Subhash Kumar,
ਨਹੀਂ, ਬਸ ਫਿਕਸ ਦੇ ਨਾਮ ਤੇ ਜਾਣਦੇ।
Pix studio, Vicky Beparwah, Ganpati studio, Shine studio, Star sign.
Star.
Ludhiana ਦੇ ਮੁੱਲਾਪੁਰ ਵਿਖੇ ਹੋ ਰਹੀ ਪੰਜਾਬ ਲੈਵਲ ਦੀ ਐਗਜੀਬਿਸ਼ਨ ਤੇ ਯੂਨੀਅਨ ਦੇ ਅਸੀਂ ਜਾ ਰਹੇ ਹਾਂ ਸਾਰੇ। ਤੁਹਾਡੀ ਗੱਲ ਵੀ ਕਰਵਾਉਂਦੇ ਆ। ਤਾਂ ਸਭ ਤੋਂ ਪਹਿਲਾਂ ਤੁਸੀਂ ਕੁਮਾਰ ਜੀ ਨਾਲ ਗੱਲ ਕਰੋ, ਕੀ ਕਹਿਣਾ? ਹਾਂਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਪੰਜਾਬ ਫੋਟੋ ਫੇਅਰ ਤੇ ਅਸੀਂ ਜਾ ਰਹੇ ਹਾਂ ਅੱਜ।
ਉਧਰ ਰਵੀ ਕਰਕੇ ਹੋ ਜਾਂਦਾ ਕੰਮ।
ਉੱਥੇ ਦੇਸ਼ ਭਰ ਤੋਂ ਫੋਟੋਗ੍ਰਾਫੀ ਨਾਲ ਸੰਬੰਧਿਤ ਸਾਰੀਆਂ ਕੰਪਨੀਆਂ ਉੱਥੇ ਆਪਣੇ ਪ੍ਰੋਡਕਟਸ ਦੀਆਂ ਪ੍ਰਦਰਸ਼ਨੀ ਕਰਨਗੀਆਂ।
ਮੋਟਰਸਾਈਕਲ ਦਾ। ਚਾਬੀ ਚਾਬੀ ਉੱਥੇ ਹੀ ਪਈ ਆ ਆਪਣੀ ਏਸੀ ਦੇ ਗਲੀ ਲੱਗੀ ਤੋਂ।
ਆਉਣ ਵਾਲੇ ਸਮੇਂ 'ਚ ਜੋ ਚੀਜ਼ਾਂ ਫੋਟੋਗ੍ਰਾਫੀ ਨਾਲ ਸੰਬੰਧਿਤ ਨੇ, ਆ ਰਹੀਆਂ ਨੇ, ਉਹਨਾਂ ਬਾਰੇ ਐਗਜੀਬਿਸ਼ਨ ਲਗਾਈ ਗਈ ਹੈ।
ਦਾ ਕੰਮ ਹੀ ਰਹਿ ਗਿਆ, ਹੁਣ ਲਗਾ ਦਿਓ ਆਪਣੇ ਉੱਥੇ ਫਾਟਕਾਂ ਤੇ
ਅਸੀਂ ਅੱਜ ਉਹ ਉੱਥੇ ਸ਼ਿਰਕਤ ਕਰਨ ਜਾ ਰਹੇ ਹਾਂ।
ਇੱਧਰ ਤੁਹਾਡੀ ਵਿੱਕੀ ਜੀ ਨਾਲ ਗੱਲ ਕਰਵਾਉਂਦੇ ਆ। ਹਾਂਜੀ ਵਿੱਕੀ ਜੀ।
ਪਹਿਲਾਂ ਤਾਂ ਅਸੀਂ ਸ਼ਰਮਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਨਾਲ ਲਿਜਾਣ ਦਾ ਸੋਚਿਆ। ਅਸੀਂ ਧੰਨਵਾਦ ਕਰਦੇ ਹਾਂ ਵਿਸ਼ਵਜੀਤ ਜੀ ਵੀ ਤੁਹਾਡਾ ਵੀ, ਵੀ ਤੁਸੀਂ ਸਾਨੂੰ ਨਾਲ ਆਪਦੇ ਰੱਖਿਆ, ਨਾਲ ਲਿਜਾ ਰਹੇ ਹੋ।
ਲਾ ਦੋ ਗਾਹ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਅੱਜ ਚੱਲੇ ਹਾਂ ਜੀ ਲੁਧਿਆਣੇ, ਜਿੱਥੇ ਐਗਜੀਬਿਸ਼ਨ ਲੱਗੀ ਹੋਈ ਆ ਮੁੱਲਾਂਪੁਰ, ਤੇ ਉੱਥੇ ਜਾ ਕੇ ਦੇਖਦੇ ਹਾਂ ਜੀ, ਸੋਹਣੇ ਸੋਹਣੇ ਬਹੁਤ ਵਧੀਆ ਵਧੀਆ ਪ੍ਰੋਜੈਕਟ ਲੱਗੇ ਹੋਣਗੇ।
ਆਹੋ ਜੀ, ਬਸ ਲਾਤਾ ਸੀ ਨਾ ਥੱਲੇ ਤਾਂ ਹੁਣ ਦੱਬ ਦਿੱਤਾ ਸੀ। ਬਸ ਚੱਕ ਦੋ ਚੱਕ।
ਹਰੇਕ ਕੰਪਨੀ ਆਪਦਾ ਪ੍ਰੋਜੈਕਟ ਦਿਖਾਊ ਜੀ। ਉਸ ਤੋਂ ਬਾਅਦ ਅਸੀਂ ਸਾਡੇ ਪੀ ਪੀ ਏ ਦੇ ਪ੍ਰਧਾਨ ਰਣਧੀਰ ਸਿੰਘ ਜੀ ਫੱਗੂਵਾਲ, ਜੋ ਕਿ ਸਾਨੂੰ ਉੱਥੇ ਮਿਲਣਗੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉੱਥੇ ਜਾ ਕੇ। ਤੇ ਉਸ ਤੋਂ ਬਾਅਦ ਅਸੀਂ ਮੰਨੋ ਆਲ ਇੰਡੀਆ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸਰਦਾਰ ਗੁਰਨਾਮ ਸਿੰਘ ਜੀ, ਸਿੰਘ ਸਟੂਡੀਓ ਸ਼ੇਰਪੁਰ, ਉਹਨਾਂ ਨਾਲ ਵੀ ਜਾ ਕੇ ਗੱਲਬਾਤ ਕਰਾਂਗੇ ਜੀ।
ਇੱਧਰ ਕਰਾ ਦਿਓ।
ਤੇ ਹੁਣ ਅਸੀਂ ਸਾਡੇ ਨਾਲ ਮੇਰਾ ਛੋਟਾ ਵੀਰ ਸਟਾਰ ਸਾਈਂ ਵਾਲਾ ਗੁਰਜੀਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਉਣੇ ਆ।
ਆਪਣੇ ਤੂੰ ਵੀ ਬੰਦ ਕਰ ਲਾਈਟ ਦੀ ਲਾਈਟ, ਜਿਹੜੀ ਲਾਈਟ ਚਲੀ ਲਾਈਟਾਂ ਨੂੰ ਤਾਂ ਪੱਖਾ ਬੰਦ ਕਰ।
ਹਾਂਜੀ।
ਹਾਂਜੀ।
ਨਾ ਨਾ, ਮੇਨ ਮੇਨ ਮੇਨ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰੋਤਿਆਂ ਨੂੰ, ਦੇਖਣ ਵਾਲੇ ਵੀਰਾਂ ਨੂੰ। ਅਸੀਂ ਲੁਧਿਆਣੇ ਐਗਜੀਬਿਸ਼ਨ ਤੇ ਚੱਲੇ ਹਾਂ ਜੀ।
ਸਾਰੀ ਉੱਥੇ ਜੀ, ਹੋਰ ਕੁਛ ਨਾ ਛੇੜੋ ਜੀ।
ਉੱਥੇ ਫੋਟੋਗ੍ਰਾਫੀ ਦੇ ਸੰਬੰਧ ਵਿੱਚ ਅਲੱਗ-ਅਲੱਗ ਕੰਪਨੀਆਂ ਨੇ, ਨਿਕੋਨ, ਕੈਨਨ, ਸਬਲੀਮੇਸ਼ਨ ਆਈਟਮਾਂ ਦੀਆਂ ਪ੍ਰੋਡਕਟ, ਨਵੇਂ ਨਵੇਂ ਪ੍ਰੋਡਕਟ, ਕੋਈ ਨਵਾਂ ਚੀਜ਼, ਨਵੀਂ ਚੀਜ਼ ਆਉਂਦੀ ਆ, ਉਹ ਸਾਰੀ ਉੱਥੇ ਦੀ ਐਗਜੀਬਿਸ਼ਨ ਲੱਗੀ ਆ, ਉਸ ਵਿਸ਼ੇ 'ਤੇ ਚੱਲੇ ਆ ਜੀ। ਫਿਰ ਉੱਥੇ ਫੋਟੋ ਫੇਅਰ ਦੇ ਪ੍ਰਧਾਨ ਨਾਲ ਮੀਟਿੰਗ ਤੇ ਹੋਰ ਜੋ ਵੀ ਅੱਗੇ ਪ੍ਰੋਗਰਾਮ ਹੋਏਗਾ, ਤੁਹਾਡੇ ਨਾਲ ਸਮੇਂ-ਸਮੇਂ 'ਤੇ ਗੱਲਬਾਤ ਕਰਦੇ ਰਹਾਂਗੇ ਜੀ। ਲਓ ਜੀ, ਹੁਣ ਆਪਣੇ ਛੋਟੇ ਵੀਰ ਛੋਟੇ ਵੀਰ ਪਿਕਸ ਪਿਕਸ ਨਾਲ ਗੱਲ ਕਰੋ।
ਪਿਕਸ ਜੀ ਨਾਲ ਗੱਲ ਕਰਵਾਉਂਦੇ ਤੁਹਾਡੀ। ਹਾਂਜੀ ਪਿਕਸ ਜੀ, ਕੀ ਕਹਿੰਦੇ ਹੋ? ਠੀਕ ਹੈ।
ਤੇ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਸਾਰਿਆਂ ਨੂੰ ਜੀ। ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਰਾਹੀਂ ਅੱਜ ਲੁਧਿਆਣਾ ਦੇ ਸਨ ਕਿਹੜਾ ਪੈਲਸ?
ਮੁੱਲਾਪੁਰ ਪੈਲੇਸ ਹੈ ਬਸ।
ਮੁੱਲਾਪੁਰ। ਮੁੱਲਾਪੁਰ ਦੇ ਪੈਲਸ ਦੇ ਵਿੱਚ ਜੋ ਐਗਜੀਬਿਸ਼ਨ ਕਰਾਈ ਜਾ ਰਹੀ ਹੈ ਜੀ, ਉਸ ਦੀਆਂ ਸਾਰੇ ਫੋਟੋਗ੍ਰਾਫਰ ਵੀਰਾਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਜੋ ਐਗਜੀਬਿਸ਼ਨ ਕਰਾਈ ਜਾ ਰਹੀ ਹੈ, ਇਸ ਮੌਕੇ ਤੇ ਸਾਨੂੰ ਸਾਰਿਆਂ ਨੂੰ ਬਹੁਤ ਹੀ ਨਵੀਂ ਤਕਨੀਕ ਦੀਆਂ ਚੀਜ਼ਾਂ, ਮਸ਼ੀਨਾਂ, ਕੈਮਰੇ, ਪ੍ਰਿੰਟਰ ਅਤੇ ਜਿਹੜੀ ਅੱਜ ਕੱਲ੍ਹ ਨਵੀਂ ਟੈਕਨੋਲੋਜੀ ਚੱਲ ਰਹੀ ਹੈ ਐਮ ਡੀ ਐਫ ਦੇ ਉੱਤੇ, ਜਿਹੜੀ ਕੱਟ ਆਊਟ ਦੇ ਰਾਹੀਂ ਫੋਟੋ ਵਗੈਰਾ ਲੱਗ ਜਾਂਦੀ ਹੈ ਜੀ, ਸਬਲੀਮੇਸ਼ਨ ਪ੍ਰਿੰਟਿੰਗ, ਅਤੇ ਬਾਕੀ ਜਿਹੜੇ ਵੀ ਹੁੰਦੇ ਨੇ ਕਿ ਕਈ ਪ੍ਰਕਾਰ ਦੇ ਸਾਨੂੰ ਦਿੱਕਤਾਂ ਆਉਂਦੀਆਂ ਨੇਗੀਆਂ, ਉਹਨਾਂ ਰਿਲੇਟਡ ਵੀ ਬਹੁਤ ਹੀ ਕੁਛ ਜਾਣਕਾਰੀ ਮਿਲੂਗੀ ਜੀ। ਰਹੀ ਸਹੀ ਕਸਰ ਇਹ ਲਾ ਲਓ ਵੀ ਵੀ ਜੇ ਕੋਈ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਫੋਟੋਗ੍ਰਾਫੀ ਨਾਲ ਰਿਲੇਟਡ ਜਾਂ ਗਿਫਟਿੰਗ ਨਾਲ ਰਿਲੇਟਡ, ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਖੁੱਲ੍ਹਾ ਸੱਦਾ ਗਾ, ਉੱਥੇ ਆਓ, ਜਾਣਕਾਰੀ ਲਓ ਅਤੇ ਉੱਥੇ ਬਹੁਤ ਵੱਡੇ ਵੱਡੇ ਵਿਸ਼ੇਸ਼ੱਗ ਹੋਣਗੇ। ਜੇ ਕੋਈ ਤੁਹਾਡੇ ਮਨ 'ਚ ਡਾਊਟ ਆ, ਕੋਈ ਵੀ ਤੁਹਾਡੀ ਜਾਣਕਾਰੀ ਚਾਹੀਦੀ ਆ, ਉੱਥੇ ਤੁਸੀਂ ਉਹਨਾਂ ਸਾਰੇ ਕੰਪਨੀ ਵਾਲੇ ਬੰਦੇ, ਰਿਪੇਅਰ ਵਾਲੇ ਅਤੇ ਮੈਂਟਰ, ਅਤੇ ਕੋਈ ਸੋਫਟਵੇਅਰ ਸਿੱਖਣਾ ਤੁਸੀਂ ਫੋਟੋਸ਼ੋਪ ਰਾਹੀਂ ਰਿਲੇਟਡ, ਵੀਡੀਓ ਮਿਕਸਿੰਗ ਰਾਹੀਂ ਰਿਲੇਟਡ, ਵੀਡੀਓਗ੍ਰਾਫੀ ਰਾਹੀਂ ਰਿਲੇਟਡ, ਲਾਈਵ ਰਾਹੀਂ ਸਭ ਜਾਣਕਾਰੀ ਮਿਲੂਗੀ ਜੀ। Thank you ਜੀ।
ਇਹ ਸਨ ਸਾਡੇ ਫਿਕਸ ਸਟੂਡੀਓ ਵਾਲੇ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ। ਅੱਗੇ ਵੀ ਤੁਹਾਨੂੰ ਰਸਤੇ ਦਾ ਅਸੀਂ ਵਿਊ ਦਿਖਾਵਾਂਗੇ। ਧੰਨਵਾਦ।
ਐਂ ਜੇ ਤਾਂ ਕਰ ਮਾੜਾ ਜਿਹਾ, ਐਂ ਜੇ ਕਰ ਪਹਿਲਾਂ ਗਲਾ ਸਾਫ਼ ਜਿਹਾ ਕਰਦਾ ਮੈਂ।
ਦੋਸਤੋ, ਹੁਣ ਅਸੀਂ ਮੁੱਲਾਪੁਰ ਪਹੁੰਚ ਚੁੱਕੇ ਹਾਂ। ਲੋਕੇਸ਼ਨ ਤੋਂ ਥੋੜਾ ਜਿਹਾ ਦੂਰ ਹੈ, ਜਿੱਥੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਐਗਜੀਬਿਸ਼ਨ ਲਗਾਈ ਗਈ ਹੈ। ਜੇ ਟਾਈਮ ਮਿਲਿਆ, ਤੁਹਾਨੂੰ ਮਨੁੱਖਤਾ ਦੀ ਸੇਵਾ ਪਿੰਡ ਹਸਨਪੁਰ, ਉਹ ਵੀ ਦਿਖਾਵਾਂਗੇ। ਧੰਨਵਾਦ। ਵਿਊ ਬਹੁਤ ਹੀ ਵਧੀਆ ਬਣਾਇਆ ਗਿਆ। ਆ ਢੋਲ ਵਾਲੇ ਬਾਈ ਵੀ ਬੈਠੇ ਆ ਤੇਰਾ, ਮਾੜਾ ਜਿਹਾ ਵਜਾ ਦੇ ਬਾਈ ਯਾਰ, ਕਰਦੇ ਖੜਕਾ ਜਾ। ਉਹ ਵਾਹ, ਧੰਨਵਾਦ। ਵਧੀਆ ਲੋਕੇਸ਼ਨ ਦਿਖਾ ਰਹੇ ਆ ਤੁਹਾਨੂੰ। ਆ ਫੋਟੋਗ੍ਰਾਫਰ ਵੀਰ ਫੋਟੋਗ੍ਰਾਫੀ ਦਾ ਸਮਾਨ ਲੈ ਕੇ, ਕਿਹੜੀ ਜਗ੍ਹਾ ਤੋਂ ਵੀਰੇ?
ਗਾਲਬ ਕਲਾਂ।
ਗਾਲਬ ਕਲਾਂ। ਕਿੱਥੇ ਜੇ ਇਹ? ਜਗਰਾਉਂ ਕੋਲੇ ਗਾਲਬ ਕਲਾਂ ਤੋਂ ਮੇਰੇ ਸਾਥੀ ਫੋਟੋਗ੍ਰਾਫਰ ਵੀਰ ਸਮਾਨ ਲੈਣ ਆਏ ਨੇ। ਅੰਦਰ ਵੀ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ। ਅੱਛੀ ਵਿਊ ਹੈ।
ਅਸੀਂ ਹੁਣ ਐਗਜੀਬਿਸ਼ਨ ਦੇ ਵਿੱਚ ਅੰਦਰ ਜਾ ਰਹੇ ਆ, ਜਿੱਥੇ ਫੋਟੋਗ੍ਰਾਫਰਾਂ ਲਈ ਨਵੀਂ ਤਕਨੀਕ ਦਾ ਸਮਾਨ ਲਿਆਂਦਾ ਗਿਆ। ਇੱਧਰ ਫੋਟੋਗ੍ਰਾਫਰ ਵੀਰ ਆਪਣੇ ਨਾਮ ਵਗੈਰਾ ਲਿਖ ਰਹੇ ਨੇ ਵੀ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੇ ਕਸਬੇ ਤੋਂ ਆਏ ਹੋ। ਕੁਮਾਰ, ਮੇਰਾ ਵੀ ਲਿਖ ਦੀਂ ਮਾੜਾ ਜਿਹਾ। ਬਹੁਤ ਵਧੀਆ ਪ੍ਰਬੰਧ ਲੱਗਿਆ ਐਗਜੀਬਿਸ਼ਨ ਦਾ। ਤੁਹਾਨੂੰ ਅਸੀਂ ਦੂਸਰੀ ਸਾਈਡ ਵੀ ਦਿਖਾਵਾਂਗੇ। ਪੀਪੀਏ ਦੀ ਟੀਮ ਵੱਲੋਂ ਜੋ ਫੋਟੋਗ੍ਰਾਫਰ ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਸ਼ਹਿਰ ਤੋਂ, ਕਿਹੜੇ ਕਸਬੇ ਤੋਂ ਆਏ ਨੇ, ਉਹਨਾਂ ਦਾ ਨਾਮ, ਉਹਨਾਂ ਨੂੰ ਇੱਕ ਬੈਗ ਅਤੇ ਗਲ 'ਚ ਪਾਉਣ ਵਾਲਾ ਸ਼ਨਾਖਤੀ ਕਾਰਡ ਵਗੈਰਾ ਦੇ ਰਹੇ ਨੇ। ਇੱਧਰ ਮੇਰੇ ਵੀਰ ਚੈਕਿੰਗ ਕਰਕੇ ਅੰਦਰ ਭੇਜ ਰਹੇ ਨੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਬਹੁਤ ਸੋਹਣੇ ਪ੍ਰਬੰਧ ਲੱਗੇ। ਤੁਹਾਨੂੰ ਆ ਸਾਰਾ ਅਸੀਂ ਬਾਹਰ ਦਾ ਵੀ ਵਿਊ ਦਿਖਾ ਰਹੇ ਆ। ਫੋਟੋਗ੍ਰਾਫਰ ਵੱਡੀ ਗਿਣਤੀ ਵਿੱਚ ਆ ਰਹੇ ਨੇ। ਅਸੀਂ ਐਗਜੀਬਿਸ਼ਨ ਦੇ ਅੰਦਰ ਪਹੁੰਚ ਚੁੱਕੇ ਹਾਂ। ਸੋਨਾ ਗਰਾਊਂਡ ਰਿਜ਼ੋਰਟ ਦਾ ਤੁਹਾਨੂੰ ਆ ਵਿਊ ਦਿਖਾ ਰਹੇ ਹਾਂ ਅਸੀਂ, ਜਿੱਥੇ ਵੱਡੀ ਗਿਣਤੀ ਵਿੱਚ ਫੋਟੋਗ੍ਰਾਫਰ ਵੀਰ ਐਗਜੀਬਿਸ਼ਨ ਦੇ ਸੰਬੰਧ ਵਿੱਚ ਪਹੁੰਚੇ ਨੇ। ਪੰਜਾਬ ਹੀ ਨਹੀਂ ਬਲਕਿ ਵੱਖ-ਵੱਖ ਸੂਬਿਆਂ ਤੋਂ ਵੀਰ ਆ ਰਹੇ ਨੇ। ਪੀਏਪੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਫੋਟੋਗ੍ਰਾਫਰਾਂ ਲਈ। ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਵੱਖ-ਵੱਖ ਕੰਪਨੀਆਂ ਵੱਲੋਂ ਆਪਣੀਆਂ ਫੋਟੋਗ੍ਰਾਫਰਾਂ ਲਈ ਸਟਾਲਾਂ ਲਗਾਈਆਂ ਗਈਆਂ ਨੇ। ਤੁਹਾਨੂੰ ਅਸੀਂ ਪਹਿਲੀ ਸਟਾਲ ਹੀ ਦਿਖਾ ਰਹੇ ਹਾਂ, ਜਿੱਥੇ ਪ੍ਰਿੰਟਰ ਸਾਈ ਕਾਪਰ ਕੇਅਰ ਕੋਪੇਅਰ ਕੇਅਰ ਵੱਲੋਂ ਜੋ ਸਟਾਲ ਲਾਈ ਗਈ ਹੈ ਫੋਟੋਗ੍ਰਾਫਰਾਂ ਲਈ, ਇਹ ਪ੍ਰਿੰਟਰ ਦੀ ਸਟਾਲ ਲਾਈ ਹੈ। ਵਧੀਆ ਪ੍ਰਬੰਧ ਕੀਤੇ ਗਏ ਨੇ। ਵਧੀਆ ਨਾਮਵਰ ਕੰਪਨੀਆਂ ਇਸ ਐਗਜੀਬਿਸ਼ਨ ਦੇ ਵਿੱਚ ਪਹੁੰਚੀਆਂ ਨੇ। ਬਾਕੀ ਤੁਹਾਨੂੰ ਅੱਗੇ ਜਾ ਕੇ ਸਾਰਾ ਹਾਲ, ਸਾਰੀਆਂ ਸਟਾਲਾਂ ਦਾ ਦ੍ਰਿਸ਼ ਦਿਖਾਵਾਂਗੇ। ਧੰਨਵਾਦ ਦੋਸਤੋ। ਅਸੀਂ ਐਗਜੀਬਿਸ਼ਨ ਦੇਖ ਕੇ ਵਾਪਸ ਤਪਾ ਨੂੰ ਆ ਰਹੇ ਹਾਂ। ਹੁਣ ਪਤਾ ਕਰਦੇ ਹਾਂ ਸਾਡੇ ਵੀਰ ਫੋਟੋਗ੍ਰਾਫਰਾਂ ਤੋਂ ਵੀ ਕਿਹੋ ਜਿਹਾ ਰਿਹਾ ਤਜਰਬਾ ਤੇ ਕਿਹੋ ਜਿਹੀ ਐਗਜੀਬਿਸ਼ਨ ਰਹੀ। ਹਾਂਜੀ ਕੁਮਾਰ ਜੀ, ਕਿਹੋ ਜਿਹੀ ਰਹੀ ਐਗਜੀਬਿਸ਼ਨ?
ਬਹੁਤ ਵਧੀਆ ਰਹੀ ਜੀ। ਕਈ ਕੰਪਨੀਆਂ ਇੱਥੇ ਜਿਹੜੀਆਂ ਹੈਗੀਆਂ ਸੀਗੀਆਂ, ਇੰਟਰਨੈਸ਼ਨਲ ਕੰਪਨੀਆਂ ਵੀ ਪਹੁੰਚੀਆਂ ਹੋਈਆਂ ਸੀ, ਜਿਵੇਂ ਕਿ ਸੋਨੀ ਕੈਮਰਾਜ਼, ਨਿਕੋਨ, ਕੈਨਨ ਤੇ ਲੈਂਜ ਵਗੈਰਾ ਟੈਮਰੋਨ ਦੇ ਸੀਗੇ। ਬਹੁਤ ਵਧੀਆ ਸੀਗਾ। ਤੇ ਹੋਰ ਵੀ ਕਾਫੀ ਮਤਲਬ ਲੈਬਸ ਵਾਲਿਆਂ ਦੇ ਜਿਹੜੇ ਨਵੇਂ ਪ੍ਰੋਡਕਟ ਆਏ ਆ, ਪੇਪਰਾਂ, ਪੈਡ ਵਗੈਰਾ, ਉਹ ਕਾਫੀ ਵ- ਵਧੀਆ ਸੀਗੇ ਉਹ।
ਆ ਪਿੱਛੇ ਵੀ ਪੁੱਛਦੇ ਆ। ਹਾਂ ਵੀ ਕੀ ਕਿਹੋ ਜਿਹਾ ਰਿਹਾ?
ਹਾਂਜੀ।
ਕਿਹੋ ਜਿਹਾ ਰਿਹਾ ਐਗਜੀਬਿਸ਼ਨ ਦਾ ਤਜਰਬਾ?
ਬਹੁਤ ਵਧੀਆ ਰਿਹਾ ਜੀ ਐਗਜੀਬਿਸ਼ਨ। ਅਸੀਂ ਗਏ, ਸਾਨੂੰ ਬਹੁਤ ਵਧੀਆ ਲੱਗਿਆ। ਭੋਜਨ ਪਾਣੀ ਬਹੁਤ ਵਧੀਆ ਛਕਾਇਆ ਉਹਨਾਂ ਨੇ। ਬਹੁਤ ਵਧੀਆ ਉੱਥੇ ਕੰਪਨੀਆਂ ਆਈਆਂ ਹੋਈਆਂ, ਸਾਰੀਆਂ ਹੀ ਕੰਪਨੀਆਂ ਆਈਆਂ ਸੀ
ਲੰਗਰ ਖਾਣੀ ਜਾਂਦਾ ਪੈਸਾ।
ਅਤੇ ਉਹਨਾਂ ਨੇ ਵਧੀਆ ਮਤਲਬ ਦੱਸਿਆ ਕੰਪਨੀਆਂ ਨੇ ਲੈਂਜਾਂ ਬਾਰੇ, ਕੈਮਰਿਆਂ ਬਾਰੇ। ਅਸੀਂ ਦੇਖ ਕੇ ਆਏ, ਬਹੁਤ ਸੋਹਣਾ ਲੱਗਿਆ। ਪੇਪਰ ਵਗੈਰਾ ਬਹੁਤ ਵਧੀਆ ਮਿਲਿਆ ਜੀ ਉੱਥੋਂ। ਬਾਕੀ ਅਸੀਂ ਧੰਨਵਾਦ ਕਰਦੇ ਹਾਂ ਸ਼ਰਮਾ ਜੀ ਦਾ, ਜਿਹੜੇ ਸਾਨੂੰ ਉੱਥੇ ਲੈ ਕੇ ਨਾਲ ਗਏ, ਐਗਜੀਬਿਸ਼ਨ ਦਿਖਾ ਕੇ ਲਿਆਏ ਜੀ। ਧੰਨਵਾਦ ਜੀ ਸ਼ਰਮਾ ਜੀ ਤੁਹਾਡਾ।
ਧੰਨਵਾਦ।
ਅਸੀਂ ਧੰਨਵਾਦ ਕਰਦੇ ਹਾਂ ਫੋਟੋਗ੍ਰਾਫਰ ਵੀਰਾਂ ਦਾ, ਜੋ ਐਗਜੀਬਿਸ਼ਨ ਤੇ ਪੰਜਾਬ ਦੇ ਵੱਖ-ਵੱਖ ਕੋਨੇ ਤੋਂ ਆਏ, ਤੇ ਅਸੀਂ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪ੍ਰਧਾਨ ਰਣਧੀਰ ਸਿੰਘ ਫੱਗੂਵਾਲਾ ਤੇ ਉਹਨਾਂ ਦੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਫੋਟੋਗ੍ਰਾਫਰਾਂ ਲਈ ਇਹ ਐਗਜੀਬਿਸ਼ਨ ਦਾ ਪ੍ਰਬੰਧ ਕੀਤਾ ਅਤੇ ਫੋਟੋਗ੍ਰਾਫਰਾਂ ਨੂੰ ਨਵੀਂ ਤਕਨੀਕ ਵਾਲੇ ਸਮਾਨ, ਕੈਮਰਿਆਂ ਅਤੇ ਹੋਰ ਅਸੈਸਰੀ ਦਾ ਪ੍ਰਦਰਸ਼ਨ ਕੀਤਾ, ਤਾਂ ਜੋ ਫੋਟੋਗ੍ਰਾਫਰਾਂ ਨੇ ਕੈਮਰੇ ਆਰਡਰ ਕੀਤੇ ਅਤੇ ਪਰਚੇਜ ਕੀਤੇ। ਪੰਜਾਬ ਦੀ ਫੇਰ ਟੀਮ ਦਾ, ਜਿਨ੍ਹਾਂ ਨੇ ਫੋਟੋਗ੍ਰਾਫਰਾਂ ਲਈ ਇਹ ਵੱਡਾ ਉਪਰਾਲਾ ਕੀਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ, ਤਾਂ ਜੋ ਜੋ ਫੋਟੋਗ੍ਰਾਫਰ ਵੀਰ ਉੱਥੇ ਨਹੀਂ ਪਹੁੰਚ ਸਕੇ, ਉਹ ਐਗਜੀਬਿਸ਼ਨ ਦਾ ਸਾਰੀ ਦਾ ਆਨੰਦ ਮਾਣ ਸਕਣ ਅਤੇ ਅੱਗੇ ਨੂੰ ਜੋ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਪੰਜਾਬ ਵੱਲੋਂ ਐਗਜੀਬਿਸ਼ਨ ਲਗਾਈ ਜਾਵੇਗੀ, ਉਸ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਹੀ ਨਹੀਂ ਬਲਕਿ ਹੋਰ ਸੂਬਿਆਂ ਤੋਂ ਵੀ ਫੋਟੋਗ੍ਰਾਫਰ ਪਹੁੰਚਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।